ਚਲੋ ਚਲੋ।
ਤੁਸੀਂ ਆਪਣਾ ਬੈਗ ਚੁੱਕੋ ਕਾਕਾ ਜੀ। ਚਲੋ, ਤੁਸੀਂ ਆਪਣਾ ਚੁੱਕੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, AshuMattavlogs ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਕਰਦੇ ਹਾਂ। ਅੱਜ ਦਾ ਸਫ਼ਰ ਹੈ ਸਾਡਾ ਪੰਜਾਬ ਦਾ, ਡਿਸਟ੍ਰਿਕਟ ਬਠਿੰਡਾ, ਜ਼ਿਲ੍ਹਾ ਮਾਨਸਾ, ਪਿੰਡ ਕੋਟ ਧਰਮੂ। ਪਿੰਡ ਕੋਟ ਧਰਮੂ ਵਿੱਚ ਸਾਡੇ ਨਾਮਧਾਰੀ ਪੰਥ ਦੇ ਮਹਾਨ ਸ਼ਖਸੀਅਤ ਮਹਾਰਾਜ ਜੰਗ ਸਿੰਘ ਜੀ ਹੋਏ ਹਨ। ਹਰ ਸਾਲ ਉੱਥੇ ਉਹਨਾਂ ਦੀ ਯਾਦ ਵਿੱਚ ਹਾੜ ਦਾ ਮੇਲਾ ਮਨਾਇਆ ਜਾਂਦਾ ਹੈ ਤੇ ਸਾਰੀ ਸੰਗਤਾਂ ਉੱਥੇ ਪਹੁੰਚਦੀਆਂ ਨੇ, ਦਰਸ਼ਨ ਦੀਦਾਰੇ ਕਰਦੀਆਂ ਹਨ ਤੇ ਅਸੀਂ ਵੀ ਅੱਜ ਉੱਥੇ ਚੱਲੇ ਹਾਂ। ਆਓ ਤੁਹਾਨੂੰ ਵੀ ਉੱਥੇ ਲੈ ਚੱਲੀਏ ਇਸ ਵੀਡੀਓ ਦੇ ਰਾਹੀਂ। ਲੋ ਜੀ, ਮੈਂ ਤੁਹਾਨੂੰ ਮਿਲਾਨਾ ਆਪਣੀ ਫੈਮਿਲੀ ਨਾਲ ਜਿਹੜੀ ਮੇਰੇ ਨਾਲ ਆਈ ਹੈ। ਇਹ ਸਾਡੀ ਵੱਡੀ ਸਿਸਟਰ ਸ਼ੈਲੀ ਜੀ ਮੰਡੀ ਤੋਂ ਆਈ ਹੈ ਔਰ ਪੂਰੀ ਮੰਡੀ ਚੁੱਕ ਲਿਆਈ ਹੈ ਫਰੂਟ ਵਗੈਰਾ, ਲੀਚੀਆਂ, ਚੈਰੀ, ਲੀਚੀਆਂ, ਤਰਬੂਜ,
ਤਰਬੂਜ, ਖਰਬੂਜੇ, ਜਾਮੁਨ,
ਹਾਂ, ਸਾਰਾ ਕੁਝ ਹੀ ਲਿਆਈ ਹੈ। ਇਹ ਵੱਡੇ ਟੂਰ ਤੇ ਆਈ ਹੈ ਬਹੁਤ ਜ਼ਿਆਦਾ। ਵੈਸੇ ਦਿੱਲੀ ਤੋਂ Delhi ਤੋਂ ਕੋਟ ਧਰਮੂ ਸਾਰਾ ਢਾਈ ਸੌ ਕਿਲੋਮੀਟਰ ਹੈ, ਬਟ ਇਹਨਾਂ ਨੇ ਸਮਾਨ ਲੈ ਲਿਆ ਪੰਜ ਸੌ ਕਿਲੋਮੀਟਰ
fruit, I love fruit.
ਨੀਚੇ ਵਾ
ਵਾਲਾ, ਲੀਚੀਆਂ। ਤੇ ਇਹ ਮੇਰੀ ਵਾਈਫ ਮਨਿੰਦਰ ਕੌਰ ਤੇ ਮੇਰੀ ਲਿਟਲ ਪ੍ਰਿੰਸ
Jamun.
ਦੇ ਦੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੋਲ ਦੋ।
ਦਿਲਜੋਤ ਕੌਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੱਥ ਜੋੜ ਕੇ, ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ ਸਭ ਨੂੰ, ਸਤਿ ਸ਼੍ਰੀ ਅਕਾਲ ਜੀ ਮੇਰੀ ਕੁੜੀ ਵੱਲੋਂ।
ਸਤਿ ਸ਼੍ਰੀ ਅਕਾਲ। ਪ੍ਰਸ਼ਾਦਾ।
ਤੇ ਸਾਰੇ ਭੁਖੇੜੇ ਮੇਰੇ ਨਾਲ ਹੀ ਆਏ ਨੇ। ਹਾਂਜੀ, ਦਿੱਲੀ ਦੇ ਤਿਲਕ ਨਗਰ ਤੋਂ ਮਾਨਸਾ ਦੋ ਸੌ ਸੱਠ ਕਿਲੋਮੀਟਰ ਦੀ ਦੂਰੀ ਤੇ ਹੈ। ਹੁਣ ਅਸੀਂ ਜਾ ਰਹੇ ਹਾਂ। ਇਹ ਰਸਤਾ ਪੀਰਾਗੜ੍ਹੀ ਤੋਂ ਮੁੰਡਕਾ, ਮੁੰਡਕਾ ਤੋਂ ਨੈਸ਼ਨਲ ਹਾਈਵੇ ਨੌ, ਰੋਹਤਕ ਤੋਂ ਬਾਰੋਬਾਰ,
ਦੋਨੋਂ ਹੱਥਾਂ ਨਾਲ ਫੜਦਾ, ਟੇਢੀ ਮੇਢੀ ਬਣਦੀ।
ਫਿਰ ਮਹਿਮ ਆਏਗਾ, ਮਹਿਮ, ਹਾਂਸੀ, ਹਿਸਾਰ ਪਾਰ ਕਰਦੇ ਹੋਏ ਫਤਿਹਾਬਾਦ, ਫਤਿਹਾਬਾਦ ਤੋਂ ਸਰਦੂਲਗੜ੍ਹ, ਸਰਦੂਲਗੜ੍ਹ ਤੋਂ ਫਿਰ ਪਿੰਡਾਂ ਪਿੰਡਾਂ ਵਿੱਚੋਂ ਮਾਨਸਾ। ਮਾਨਸਾ ਦੇ ਅੰਦਰ ਆਂਦਾ ਪਿੰਡ ਪਿੰਡ ਕੋਟ ਧਰਮੂ ਤੇ ਅਸੀਂ ਕੋਟ ਧਰਮੂ ਜਾ ਰਹੇ ਹਾਂ।
ਫਰੇਮ ਸਿੱਧਾ ਰੱਖ। ਆ ਦਿਖਾ ਬੋਰਡ।
ਦਿੱਲੀ ਤੋਂ ਲੈ ਕੇ ਮਾਨਸਾ ਤੱਕ ਤਿੰਨ ਜਾਂ ਚਾਰ ਟੋਲ ਟੈਕਸ ਆਉਂਦੇ ਨੇ ਔਰ ਰਸਤੇ ਸਾਰੇ ਹੀ ਸਾਫ਼ ਨੇ ਔਰ ਵਧੀਆ ਸੜਕਾਂ ਨੇ, ਕੋਈ ਦਿੱਕਤ ਹੀ ਨਹੀਂ ਹੈ।
ਬਾਬੂ ਲੈ ਕਿੱਦੀ ਖਾਓ, ਬੋਲੋ ਨੋਨੀ।
ਵਾਓ।
ਵਾਓ, ਇਹਨੇ ਮੂੰਹ ਚ ਪਾਈ ਹੋਈ ਨਾ ਤਾਂ ਇਹਨੂੰ। ਓਏ ਨੋਨੀ, ਚੁੱਕੋ ਚੁੱਕੋ ਚੁੱਕੋ, ਖਾਓ ਖਾਓ ਖਾਓ।
ओ वाओ, नोनी नोनी, पापा को खिलाओ, पापा को, पापा को ਵਿੱਚ ਕੱਢ ਕੇ, ਮੂੰਹ ਚ ਕੱਢ ਕੇ ਦੇ ਰਹੀ ਹੈ।
ਖਾਓ ਖਾਓ ਖਾਓ।
पापा को खिलाओ।
ਲੋ ਜੀ, ਜਗ੍ਹਾ ਆ ਗਈ ਮਹਿਮ। ਮਹਿਮ ਚੋਂ ਅਸੀਂ ਭਰਵਾਈ ਸੀ ਐਨ ਜੀ, ਸੀ ਐਨ ਜੀ ਭਰਵਾ ਕੇ ਹੁਣ ਅਸੀਂ ਅੱਗੇ ਜਾ ਰਹੇ ਹਾਂ। ਕਿਸੇ ਨੂੰ ਰਸਤੇ ਵਿੱਚ ਸੀ ਐਨ ਜੀ ਭਰਵਾਨੀ ਹੋਏ ਗੱਡੀਆਂ 'ਚ ਤੇ ਆਪਣੇ ਮਹਿਮ ਜਗ੍ਹਾ ਦਾ ਨਾਂ ਹੈ, ਉੱਥੇ ਪੈਟਰੋਲ ਪੰਪ ਆਉਂਦਾ ਹੈ ਵਾਲਾ ਤੇ ਇਸ 'ਤੇ ਸੀ ਐਨ ਜੀ ਲੱਗੀ ਹੋਈ ਹੈ। ਅਸੀਂ ਰਸਤੇ ਵਿੱਚ ਰੁਕੇ ਹਾਂ ਸਾਂਝਾ ਚੂਲਾ।
ਸਕੂਨ ਹੋ ਕਸ਼ਮੀਰ ਕੇ।
ਪੱਖੇ ਥੱਲੇ ਬੈਠਾਂਗੇ ਨਾ, ਬਾਹਰ ਪੱਖਾ ਵੀ ਨਹੀਂ ਚਲਾਇਆ ਨੇ। ਓਏ ਦੇਖ, ਘੇਰਾ ਗਹਿਰੀ ਕਰਦੀ ਵੀ ਹੈ।
ਰੁਕ ਜਾ, ਇਹ ਨਾ ਮਿਰਚ ਹੈਗੀ ਨੇ, ਫਿਰ ਤੂੰ ਪਤਾ ਖਾਣੀ ਖੂਣੀ ਹੈ ਨਹੀਂ ਹੈ। ਲੈ ਆ ਕਰ, ਆ ਕਰ ਜੋਤ ਬੇਬੀ।
ਲੋ ਜੀ, ਅਸੀਂ ਹੁਣ ਪਹੁੰਚ ਗਏ ਹਾਂ ਪਿੰਡ ਕੋਟ ਧਰਮੂ। ਇਹ ਜੋ ਤੁਸੀਂ ਗੇਟ ਦੇਖ ਰਹੇ ਹੋ, ਇਹ ਡੇਰਾ ਮਹਾਰਾਜ ਜੰਗ ਸਿੰਘ ਜੀ ਦਾ ਪਿੰਡ ਕੋਟ ਧਰਮੂ ਦਾ ਗੇਟ ਹੈ ਤੇ ਗੁਰਦੁਆਰਾ ਸਾਹਿਬ ਇੱਧਰੋਂ ਦੀ ਇੱਕ ਕਿਲੋਮੀਟਰ ਦੀ ਦੂਰੀ ਤੇ ਹੈ। ਇਹ ਅੰਦਰ ਨੂੰ ਰਸਤਾ ਜਾਂਦਾ ਹੈ ਤੇ ਦੂਜੇ ਪਾਸੇ ਜੋ ਗੇਟ ਤੁਸੀਂ ਇਹ ਦੇਖ ਰਹੇ ਹੋ, ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਹਾਰਾਜ ਜੀ ਦਾ ਸਥਾਨ ਹੈ। ਇਸ ਗੁਰਦੁਆਰੇ ਦਾ ਨਾਮ ਸੂਲੀਸਰ ਹੈ। ਮੋਬਾਈਲ ਸਿੱਧਾ ਕਰਨਾ, ਹੁਣ ਸਿੱਧਾ ਕਰ, ਥੱਲੇ ਨੂੰ ਕਰ ਦੇ। ਹੁਣ ਅੰਦਰ ਦਾ ਗੇਟ ਹੋ ਗਿਆ। ਇੱਕ ਕਿਲੋਮੀਟਰ।
ਬੜਾ ਸਲਾਈ।
ਗੁਰਦੁਆਰੇ ਦਾ ਗੇਟ ਦੇਖ,
नहीं नहीं, इधर अंदर। अब टर्न करेंगे, टर्न दे बेलू आना नंगल कॉलोनी।
ਸਿੱਧਾ ਰੱਖ ਮੋਬਾਈਲ, ਉੱਪਰ ਕਰਕੇ ਮੋਬਾਈਲ। ਹਾਂ, ਹੋਰ ਉੱਪਰ ਅੰਗੂਠਾ ਹਟਾ ਆਪਣਾ ਅੱਗੋਂ ਦੀ, ਥੱਲੇ ਵਾਲਾ।
ਮੈਨੂੰ ਲੱਗੇ ਚਾਚਾ ਹੈ। ਮੈਨੂੰ ਲੱਗੇ ਚਾਚਾ ਹੈ। ਗੋਲਗੱਪੇ ਸਵਾਦ ਸੀ, ਪਾਣੀ ਚ ਨੀਰੀ ਚੀਨੀ ਸੀ। ਗੋਲਗੱਪੇ ਸਵਾਦ ਸੀ। ਪਾਣੀ ਮੈਨੂੰ ਥੋੜੀ ਪਸੰਦ ਨਹੀਂ, ਮੈਂ ਖੱਟਾ ਹੀ ਖਾਂਦੀ ਹਾਂ। ਲੋ ਜੀ, ਆ ਗਿਆ ਗੁਰਦੁਆਰਾ।
ਉਧਰ ਦਿਖਾ ਗੇਟ। ਪਾਰਕਿੰਗ ਚ ਲਾਉਣ ਨੂੰ ਕਹਿ ਰਹੇ ਨੇ ਬਾਹਰ। ਦਿੱਲੀ ਵਾਲਾ ਦਿੱਲੀ ਅੰਦਰ ਲਾ ਲਈਏ, ਅੰਦਰ ਲਾ ਦੀਏ, ਅੰਦਰ ਅੰਦਰ ਪਿੱਛੇ। ਚਲੋ ਠੀਕ ਹੈ ਜੀ।
ਇੱਧਰ ਕਹਿ ਰਹੇ ਨੇ।
ਆ ਸਾਨੂੰ ਪਾਰਕਿੰਗ ਬਾਹਰ ਗਰਾਊਂਡ 'ਚ ਮਿਲੀ ਹੈ ਤੇ ਅਸੀਂ ਗਰਾਊਂਡ 'ਚ ਗੱਡੀ ਲਗਾਉਣ ਜਾ ਰਹੇ ਹਾਂ ਸਵਿਫਟ ਦੇ ਨਾਲ।
ਜਾਣੀ ਦੇ ਖੜੇ ਹੱਸਦੇ ਨੇ, ਤਾਹਾਂ ਚੜਨਗੇ ਜਹਾਜ਼ ਵਾਂਗੂ।
ਇੱਕ ਸੇਠ ਨੂੰ ਕਹਿੰਦੇ ਨੇ, ਉਹ ਜਾਣੀ ਦੀ ਖੜੋਤੇ ਹੱਸਦੇ ਵਪਾਰੀਆ, ਹੱਸਦੇ ਬਾਪ ਹੋ ਰਹਿ ਜਾਂਗੇ ਰੰਗਾਂ 'ਚ ਵੱਸਦੇ ਵਪਾਰੀਆ, ਹੱਸਦੇ ਵਪਾਰੀਆ।
ਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਡੇਰੇ 'ਚ ਤੇ ਸਭ ਤੋਂ ਪਹਿਲੇ ਗੁਰੂ ਮਹਾਰਾਜ ਜੀ ਦੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਜੀ ਦੇ ਦਰਸ਼ਨ ਕਰਕੇ ਅਸੀਂ ਹੁਣ ਅਸੀਂ ਆਪਣੀ ਸਰਾਂ ਵੱਲ ਜਾ ਰਹੇ ਹਾਂ, ਸਰਾਂ ਵਿੱਚ ਜਿੱਥੇ ਸਾਨੂੰ ਜਗ੍ਹਾ ਮਿਲੀ ਹੈ। ਇਹ ਲੋ ਜੀ, ਸਾਡੀ ਪੂੰਡੀ ਟਿਕਦੀ ਨਹੀਂ ਪਈ, ਇਹ ਤੇ ਸਭ ਦੇ ਬਿਸਤਰੇ 'ਚ ਜਾ ਰਹੀ ਹੈ ਤੇ ਇਸ ਲਈ ਇਹਨੂੰ ਬੰਦ ਦਿੱਤਾ ਹੈ।
भागना सिर्फ पैरों से है, हाथों से नहीं भागना। जब भी मार दी मुझे जाके दिखाऊं उनको। चलो
छोड़ देना तू, छोड़ दे यार।
ਚਿਪਕ ਗਿਆ ਨਾ ਅੱਗੇ ਵਿੱਚ ਉਹਦੇ ਤੋਂ ਚੜਦੀ ਵੀ ਹੈ।
ਇਹ ਜੋ ਤੁਸੀਂ ਜਗ੍ਹਾ ਦੇਖ ਰਹੇ ਹੋ, ਇਹ ਮਹਾਰਾਜ ਜੰਗ ਸਿੰਘ ਜੀ ਮਹਾਰਾਜ ਜੀ ਦੀ ਕੋਠੀ ਹੈ। ਇੱਥੇ ਉਹਨਾਂ ਦਾ ਮੰਜਾ ਡਿੱਠਿਆ ਹੈ ਤੇ ਸਾਰੀ ਸੰਗਤਾਂ ਮੰਜੇ ਅੱਗੇ ਅਰਦਾਸਾਂ ਕਰਦੀਆਂ ਨੇ ਤੇ ਝੋਲੀਆਂ ਭਰ ਕੇ ਖੁਸ਼ੀਆਂ ਲੈ ਕੇ ਜਾਂਦੀਆਂ ਨੇ। ਡੇਰੇ ਵਿੱਚ ਚਾਹ ਦਾ ਲੰਗਰ ਤੇ ਸ਼ਰਦਾਈਆਂ ਦੇ ਲੰਗਰ ਪੂਰੇ ਪੂਰੇ ਦਿਨ ਚੱਲਦੇ ਰਹਿੰਦੇ ਹਨ।
ਇੱਥੇ ਪੁਰਾਤਨ ਤਰੀਕੇ ਦੇ ਨਾਲ ਭਾਂਡਿਆਂ ਦੀ ਸੁੱਖ ਮਾਂਜ ਮਿੱਟੀ ਨਾਲ ਕੀਤੀ ਜਾਂਦੀ ਹੈ।
ਪ੍ਰੇਮ ਗੁਲਾਬ ਫੁੱਲ ਦੀ ਵੱਧ ਕੋਮਲ ਛੇਤੀ ਨਾਲ ਤਰੋੜਿਆ ਨਹੀਂ ਜਾਂਦਾ। ਇਹ ਤੇ ਜਾਤ ਸੱਚੀ ਸੱਚੇ ਰੱਬ ਦੀ ਏ, ਉਹ ਤਾਈਓ ਮੁਖੜਾ ਮੋੜਿਆ ਨਹੀਂ ਜਾਂਦਾ, ਮੁਖੜਾ ਮੋੜਿਆ ਨਹੀਂ ਜਾਂਦਾ, ਮੁਖੜਾ ਮੋੜਿਆ ਨਹੀਂ ਜਾਂਦਾ, ਮੁਖੜਾ ਮੋੜਿਆ ਨਹੀਂ ਜਾਂਦਾ, ਨਹੀਂ ਜਾਂਦਾ ਜੀ, ਨਹੀਂ ਜਾਂਦਾ, ਨਹੀਂ ਜਾਂਦਾ, ਨਹੀਂ ਜਾਂਦਾ, ਤਾਈਓ ਮੁਖੜਾ ਮੋੜਿਆ ਨਹੀਂ ਜਾਂਦਾ, ਮੁਖੜਾ ਮੋੜਿਆ ਨਹੀਂ ਜਾਂਦਾ, ਮੁਖੜਾ ਮੋੜਿਆ ਨਹੀਂ ਜਾਂਦਾ, ਤਾਈਓ ਮੁਖੜਾ ਮੋੜਿਆ ਨਹੀਂ ਜਾਂਦਾ। ਭਾਗ ਹੋਣ ਵਰਾਗ ਦੀ ਚੋਟ ਲੱਗੇ। ਸੰਗਤ ਜੀ ਮਾਫ ਕਰਿਓ, ਵੇਖਾ ਵੇਖੀ ਵਿੱਚ ਸਾਰੇ ਲੱਗ ਤੇ ਜਾਂਦੇ ਨੇ, ਪਰ ਉਹ ਲਾ ਕੇ ਜਿਹੜੇ ਤੋੜ ਨਿਭਾਉਂਦੇ ਉਹ ਵਿਰਲੇ ਨੇ, ਕਿਉਂਕਿ ਇਹ ਜਿਹੜਾ ਵਰਾਗ ਲੱਗਦਾ ਨਾ, ਇਹ ਫਿਰ ਐਸੀ ਸੱਟ ਵੱਜਦੀ ਹੈ, ਦੁਨੀਆ ਲੋਕ ਕੁਟੰਬ ਸਮੂਹ ਤੇ ਤੋਰੈ ਤੋ ਆਪਣ ਮਿੱਟੀ ਆਵੈ। ਸਾਰਿਆਂ ਤੋਂ ਤੋੜ ਕੇ ਸੁੱਟ ਦਿੰਦਾ। ਰਾਜੇ ਨੂੰ ਵਰਾਗ ਲੱਗ ਗਿਆ, ਆਹਾ, ਉਹ ਲਿਬਾਸ ਲਾਹ ਕੇ ਅੰਮ੍ਰਿਤ ਵੇਲੇ ਤੇ ਗਲੀਆਂ ਦੇ ਵਿੱਚ ਨੱਚਦਾ ਫਿਰਦਾ ਹੈ। ਤੇ ਕਹਿੰਦੇ ਨੇ ਨਾਲੇ ਪਤਾ ਕੀ ਕਹਿੰਦਾ, ਜੋ ਗੱਲ ਕਬੀਰ ਜੀ ਨੇ ਆਖੀ ਹੈ ਕੀ, ਗੁਰਾਂ ਨੇ ਮੈਨੂੰ ਬਾਣ,
ਹਾਂਜੀ, ਆਪ ਸਭ ਨੂੰ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ? ਕੱਲ੍ਹ ਅਸੀਂ ਫਿਰ ਨਵੇਂ ਵਲੌਗ ਦੇ ਨਾਲ ਹਾਜ਼ਰ ਹੋਵਾਂਗੇ। ਡੇਰੇ ਦੀਆਂ ਹੋਰ ਥਾਵਾਂ ਜਿੱਥੇ ਮੇਲਾ ਚੱਲਦਾ ਪਿਆ ਹੈ, ਕੀਰਤਨ ਚੱਲਦੇ ਪਏ ਨੇ। ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕਰਦੇ ਹਾਂ। ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਾਹੋਂ ਫੜ ਕੇ ਕਦੇ ਨਾ ਹੱਥ ਛੋੜੀ ਮੇਰੇ ਦਾਤਾ ਜੀ।